ਹਾਂਜੀ, YOUNG FARMER ਚੈਨਲ ਦੇਖਣ ਵਾਲੇ ਸਾਰੇ ਸਰੋਤਿਆਂ ਦਾ, ਭੈਣਾਂ ਭਰਾਵਾਂ ਦਾ ਧੰਨਵਾਦ ਜੀ। ਸਤਿ ਸ੍ਰੀ ਅਕਾਲ, ਗੁੱਡ ਮਾਰਨਿੰਗ। ਤੇ ਆਪਾਂ ਬਾਈ ਤੁਹਾਡਾ ਸਾਰਿਆਂ ਦਾ ਕਰਦੇ ਹਾਂ ਦਿਲੋਂ ਧੰਨਵਾਦ, ਕਿਉਂਕਿ ਆਪਣੇ ਜਿਹੜੇ YouTube channel ਤੇ ਹਨਾ, YouTube ਪਰਿਵਾਰ ਆਪਣਾ ਉਹ 50,000 ਸਬਸਕ੍ਰਾਈਬਰ ਤੋਂ ਉੱਪਰ ਹੋ ਗਿਆ ਜੀ। ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਵੀ ਹੁਣ ਤੱਕ ਸਾਥ ਦਿੱਤਾ, ਵੀਡੀਓ ਆਪਣੀਆਂ ਦੇਖਦੇ ਰਹੇ, ਸ਼ੇਅਰ ਕਰਦੇ ਰਹੇ, ਚੈਨਲ ਨੂੰ ਸਬਸਕ੍ਰਾਈਬ ਕੀਤਾ। ਤੇ ਤੁਹਾਡੇ ਸਾਰਿਆਂ ਦੇ ਸਾਥ ਨਾਲ ਹੀ ਜਿਹੜਾ ਆਪਾਂ ਇੱਕ ਤਰ੍ਹਾਂ ਕਹਿ ਲਈਏ ਵੀ ਪਹਿਲੀ ਪੌੜੀ ਆ ਹਨਾ ਚੈਨਲ ਦੀ, ਉਹ ਆਪਾਂ ਚੜ੍ਹ ਚੁੱਕੇ ਆ। ਤੇ ਇਸ ਤੋਂ ਅੱਗੇ ਜਿਹੜਾ ਟਾਰਗੇਟ ਹੈਗਾ ਉਹ 1 ਲੱਖ ਸਬਸਕ੍ਰਾਈਬਰ ਦਾ ਜਲਦੀ ਪੂਰਾ ਕਰਾਂਗੇ। ਤੇ ਸਵੇਰ ਦਾ ਸਮਾਂ ਹਨਾ, ਮੈਂ ਸੋਚਿਆ ਚਲੋ ਗੱਲਾਂ ਬਾਤਾਂ ਤੁਹਾਡੇ ਨਾਲ ਕਰੀਏ, ਦਿਨੇ ਸਾਰਾ ਦਿਨ ਬਿਜੀ ਰਹਿੰਦੇ ਆ। ਸੋ ਜਿਹੜੀਆਂ ਬਈ ਹੁਣ ਫਸਲਾਂ ਦਾ ਸਮਾਂ ਹਨਾ, ਮੌਸਮ ਆ ਜਿਹੜਾ ਆਪਣੇ ਏਰੀਏ ਦੇ ਵਿੱਚ ਠੰਡਾ ਹੋ ਗਿਆ ਤੇ ਜਿਹੜੀ ਰਾਤ ਦੀ ਕਈ ਜਗ੍ਹਾ ਤੇ ਬਾਰਿਸ਼ ਪੈ ਰਹੀ ਆ, ਦੁਆਬੇ ਦੇ ਵਿੱਚ ਕਈ ਥਾਵਾਂ ਤੇ ਬਾਰਿਸ਼ ਹੋ ਰਹੀ ਆ, ਜਾਂ ਆਪਣੇ ਫਰੀਦਕੋਟ ਸਾਈਡ ਵੀ ਕਈ ਜਗ੍ਹਾ ਤੇ ਜਿਹੜਾ ਮੀਂਹ ਬਹੁਤ ਪੈ ਰਿਹਾ ਰਾਤ ਦਾ। ਤੇ ਆਪਣੇ ਜਿਹੜਾ ਤੁਹਾਨੂੰ ਵਿਖਾਉਣੇ ਆ ਪਿੰਡ ਦਾ ਮੌਸਮ, ਆਪਣੇ ਕਿਨ ਮਿਨ ਕਿਤੇ ਕਿਤੇ ਬਰੀਕ ਬਰੀਕ ਕਣੀ ਜਿਹੀ ਡਿੱਗ ਰਹੀ ਆ, ਲੱਗਦਾ ਹੈਗਾ ਵੀ ਦਿਨੇ ਮੀਂਹ ਆ ਸਕਦਾ ਹਨਾ। ਆਹ ਤੁਸੀਂ ਝੋਨਾ ਦੇਖ ਲਓ, ਇਹ 26 ਝੋਨੇ ਦੀ ਫਸਲ ਆ। ਝੋਨੇ ਤੁਹਾਨੂੰ ਪਤਾ ਲੱਗਦਾ ਹੋਊਗਾ ਬਈ ਕਣੀਆਂ ਡਿੱਗਦੀਆਂ ਦਾ। ਹਾਂਜੀ, ਦੇਖੋ ਜੀ। ਸੋ ਆਜੋ ਤੁਹਾਨੂੰ ਬਾਕੀ ਨਰਮਾ ਦਿਖਾਉਣੇ ਆਪਣਾ। ਐਤਕੀ ਬਈ ਪ੍ਰਮਾਤਮਾ ਦੀ ਮਿਹਰ ਆ, ਜਿਹੜੀ ਨਰਮੇ ਦੀ ਫਸਲ ਆ ਹਨਾ, ਬਹੁਤ ਵਧੀਆ ਹੈਗੀ ਆ, ਕਿਉਂਕਿ ਅਸੀਂ ਵੀ ਡੇਲੀ ਖੇਤਾਂ ਦੇ ਵਿੱਚ ਜਾਂਦੇ ਰਹਿੰਦੇ ਆ, ਆਪਣੇ ਵੀ ਨਰਮਾ ਬੀਜਿਆ ਹੋਇਆ, ਬਹੁਤ ਸੋਹਣੀ ਫਸਲ ਆ ਬਈ ਐਤਕੀ। ਜਿੱਦੇ ਮੀਂਹ ਹਨੇਰੀ ਆਈ ਆ ਉਦੋਂ ਆਪਾਂ ਪਾਣੀ ਲਾਇਆ ਸੀ, ਉਹਦੇ ਕਰਕੇ ਨਰਮਾ ਥੋੜ੍ਹਾ ਟੇਢਾ ਤਾਂ ਹੋ ਗਿਆ ਹਨਾ, ਪਰ ਨਰਮਾ ਬਹੁਤ ਸੋਹਣਾ ਐਤਕੀ। ਗੁਲਾਬੀ ਸੁੰਡੀ ਦਾ ਕਿਤੇ ਵੀ ਹਮਲਾ ਨਹੀਂ ਦਿਸਿਆ ਤੇ ਟੀਂਡੇ ਬਹੁਤ ਵਧੀਆ ਬਣਾਈ ਬੈਠਾ ਬਈ ਨਰਮਾ। ਅੱਜ ਤੁਹਾਨੂੰ ਦਿਖਾਉਂਦੇ ਆ। ਆਹ ਦੇਖੋ ਆਪਣੀ ਨਰਮੇ ਦੀ ਫਸਲ ਆ ਜੀ, ਦੇਖੋ ਬਹੁਤ ਸੋਹਣੀ ਫਸਲ ਆ ਬਈ ਐਤਕੀ। ਬਾਕੀ ਪਰਮਾਤਮਾ ਮਿਹਰ ਕਰੇ ਹਨਾ। ਲੜੀਆਂ ਦੇ ਵਿੱਚ ਟੀਂਡੇ ਲੱਗਿਆ ਦੇਖੋ। ਇਹ ਬਾਈ ਜੀ ਮੀਂਹ ਨਾਲ ਨਾ, ਬਾਰਿਸ਼ ਨਾਲ ਜਦੋਂ ਹਨੇਰੀ ਜਿਹੀ ਆਈ ਸੀ ਪਰਸੋਂ ਚੌਥੇ, ਉਦੋਂ ਨਰਮਾ ਹੋ ਗਿਆ ਟੇਢਾ।
ਆਹ ਦੇਖੋ, ਟੇਢਾ ਹੋਇਆ ਪਿਆ ਨਰਮਾ, ਪਰ ਜਿਹੜਾ ਨਰਮਾ ਇੱਕ ਇੱਕ ਬੂਟੇ ਦੇ 15-15 ਟਿੰਡੇ ਆਰਾਮ ਨਾਲ ਬਣਾਈ ਬੈਠਾ ਬਈ, ਘੱਟ ਤੋਂ ਘੱਟ 12-15 ਟਿੰਡੇ ਹੈਗੇ ਆ ਇੱਕ ਬੂਟੇ ਤੇ। ਬਾਕੀ ਫਲਾਵਰਿੰਗ ਸਟੇਜ ਆ ਹਨਾ, ਇਹ ਤੋਂ ਬਾਅਦ ਹੋਰ ਫਲ ਚੱਕਣਾ। ਜਿਹੜਾ ਮੌਸਮ ਕੱਚਾ ਹੋਣ ਕਰਕੇ, ਠੰਡਾ ਹੋਣ ਕਰਕੇ ਨਰਮੇ ਸਰਵੇ ਹੋ ਗਿਆ, ਗਰੋਥ ਹਜੇ ਕਰਨਗੇ ਹੋਰ ਵੀ। ਤੇ ਜਿਹੜੇ ਹਿਸਾਬ ਨਾਲ ਆਪਾਂ ਖੇਤਾਂ 'ਚ ਜਾਂਦੇ ਆ, ਬੰਦੇ ਕਹਿੰਦੇ ਆ ਵੀ 20 ਦਿਨ ਹੋਰ ਚੰਗੇ ਲੱਗ ਜਾਣ ਤੇ ਨਰਮਾ ਮਰਦਾ ਨਹੀਂ ਹਨਾ, ਵੀ 20-20 ਮਣ ਤਾਂ ਘੱਟੋ ਘੱਟ ਹੋਊਗਾ, ਵੀ 20 ਦਿਨ ਚੰਗੇ ਲੱਗ ਜਾਣ, 20 ਦਿਨ ਹਜੇ ਸੁੰਡੀ ਦਾ ਅਟੈਕ ਨਾ ਹੋਵੇ ਤਾਂ ਵਧੀਆ ਹੋਊਗਾ। ਬਾਕੀ ਹੁਣ ਹੋਰ ਵੀ ਭਰਾ ਜੁੜੇ ਆ ਬਾਈ ਜੀ, ਸਾਰਿਆਂ ਦਾ ਆਪਾਂ ਧੰਨਵਾਦ ਕਰਦੇ ਆ ਜਿੰਨੇ ਵੀ ਭਰਾ ਆਪਣੇ ਨਾਲ ਜੁੜੇ ਆ। ਤੇ ਆਪਣੇ YouTube channel ਦੇ 50,000 ਸਬਸਕ੍ਰਾਈਬਰ ਹੋ ਚੁੱਕੇ ਆ ਬਈ, ਉਹਦੇ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ ਆ, ਬਹੁਤ ਬਹੁਤ ਧੰਨਵਾਦ। ਜਿਉਂਦੇ ਵਸਦੇ ਰਹੋ ਤੁਸੀਂ। ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਬਹੁਤ ਸੋਹਣਾ ਕੰਟੈਂਟ ਲੈ ਕੇ ਆ ਰਹੇ ਆ। ਪੂਰਾ ਪੰਜਾਬ ਆਪਾਂ ਘੁੰਮਾਂਗੇ ਹਨਾ, ਜਿੱਥੇ ਜਿੱਥੇ ਵੀ ਪੰਜਾਬ ਦੇ ਵਿੱਚ ਕੋਈ ਕਿਸਾਨ ਆ, ਕੋਈ ਡੇਅਰੀ ਫਾਰਮਰ ਆ, ਬੱਕਰੀ ਪਾਲਕ ਆ, ਜਾਂ ਜਿਹੜਾ ਵੀ ਬੰਦਾ ਮਿਹਨਤ ਕਰਕੇ ਕਾਮਯਾਬ ਹੋਇਆ, ਪੂਰੇ ਪੰਜਾਬ ਦੇ ਵਿੱਚ ਆਪਾਂ ਟੂਰ ਕਰਾਂਗੇ ਤੇ ਉਹਨਾਂ ਦੀਆਂ ਵੀਡੀਓ ਲੈ ਕੇ ਆਵਾਂਗੇ। ਬਾਕੀ ਤੁਹਾਡੇ ਨੇੜੇ ਜਿੱਥੇ ਜਿੱਥੇ ਵੀ ਕੋਈ ਚੰਗਾ ਕੰਮ ਕਰ ਰਿਹਾ, ਉਹ ਸਾਨੂੰ ਜ਼ਰੂਰ ਦੱਸਿਆ ਕਰੋ ਹਨਾ, ਕਿਉਂਕਿ ਪਤਾ ਨਹੀਂ ਲੱਗਦਾ, ਕਈ ਵਾਰੀ ਬਹੁਤ ਬੰਦੇ ਮਿਹਨਤੀ ਬੈਠੇ ਹੁੰਦੇ ਆ, ਜ਼ਰੂਰ ਦੱਸਿਆ ਕਰੋ। ਹੈਲੋ ਹੈਲੋ, ਹਾਂਜੀ ਹਾਂਜੀ, ਕੀ ਹਾਲ ਆ ਜੀ? ਗੁੱਡ ਮਾਰਨਿੰਗ ਜੀ ਪਾਕਿਸਤਾਨ ਤੋਂ। ਹਾਂਜੀ ਭਾਈ, ਗੁੱਡ ਮਾਰਨਿੰਗ, कैसे हो आप? ਬਹੁਤ ਸੋਹਣਾ ਬਈ ਮਾਹੌਲ ਆ ਹਨਾ, ਪਿੰਡਾਂ ਦੀ ਸਵੇਰ ਆ, ਜਾਨਵਰਾਂ ਦੀਆਂ ਆਵਾਜ਼ਾਂ ਸੁਣ ਰਹੀਆਂ, ਹਰਿਆਲੀ ਆ ਹਨਾ। ਸੁਬਾਹ ਉੱਠਦੇ ਆ ਜਦੋਂ ਬੰਦੇ ਦੀ ਸਾਰੀ ਜਿਹੜੀ ਥਕਾਵਟ ਹੈਗੀ ਆ, ਉਹ ਦੂਰ ਹੋ ਜਾਂਦੀ ਆ, ਹਰਿਆਲੀ ਮੱਥੇ ਲੱਗਦੀ ਆ। ਜਾਂ ਆਪਾਂ ਕਹਿ ਲਈਏ ਵੀ ਪੰਛੀਆਂ ਦੀਆਂ ਆਵਾਜ਼ਾਂ ਤੁਹਾਨੂੰ ਸੁਣਾਉਣੇ ਆਪਾਂ ਹਨਾ। ਕਿੰਨੇ ਆ ਪੰਛੀ ਦੇਖ ਲਓ, ਝੋਨੇ 'ਚ ਫਿਰਦੇ ਆ, ਕੀੜੇ ਮਕੌੜੇ ਖਾਂਦੇ ਆ, ਦੇਖੋ। हाँ जी, हाँ जी भाई, हम भी ठीक हैं। हम भाई पंजाब से हैं, पंजाब से। इंडिया में पंजाब है ना, पंजाब में बठिंडा के पास हमारा गांव है। ਇਹ ਆ ਜੀ ਆਪਣੀ ਬੇਰੀ ਹਨਾ। ਆਪਣੇ ਪਹਿਲਾਂ ਬਈ ਇਸ ਜਗ੍ਹਾ ਤੇ ਬਹੁਤ ਵੱਡੀ ਬੇਰੀ ਹੁੰਦੀ ਸੀਗੀ, ਜਿਹੜੀ ਬੇਰੀ ਬਹੁਤ ਹੀ ਜ਼ਿਆਦਾ ਪੁਰਾਣੀ ਸੀਗੀ, ਪਤਾ ਨਹੀਂ ਕਿੰਨੇ ਸਾਲ, ਆਪਾਂ ਐਡਾ ਦਰਖਤ ਨਹੀਂ ਦੇਖਿਆ ਬੇਰੀ ਦਾ। ਤੇ ਉਹ ਜਦੋਂ ਇਹ ਖੇਤ ਖੂਤ ਪੱਧਰੇ ਕੀਤੇ, ਉਦੋਂ ਪਟਾਤੀ ਸੀਗੀ। ਪਰ ਉਹਦੇ ਤੋਂ ਅੱਗੇ ਜਿਹੜੀਆਂ ਇਹ ਬੇਰੀਆਂ ਤਿਆਰ ਹੋਈਆਂ ਹਨਾ, ਇਹਨਾਂ ਦੀ ਉਮਰ ਹੋਊਗੀ 8-8, 9-9 ਸਾਲ। ਤੇ ਬਹੁਤ ਬੇਰੀਆਂ ਹਨਾ ਇਹ। ਹੋਰ ਵੀ ਪਿੰਡ 'ਚ ਕਈ ਘਰਾਂ ਦੇ ਆ, ਦੇਸੀ ਬੇਰੀ ਆ ਇਹ। ਇਹਦੇ ਵਿੱਚ ਬਈ ਬਹੁਤ ਪੰਛੀ ਰਹਿੰਦੇ ਆ, ਕਿਉਂਕਿ ਜਿਹੜੀ ਬੇਰੀ ਹੈਗੀ ਆ, ਉਹ ਹਮਲਾਵਰ ਪੰਛੀਆਂ ਤੋਂ ਛੋਟੇ ਪੰਛੀਆਂ ਦਾ ਬਚਾਅ ਕਰਦੀ ਹੈ। ਜਿਵੇਂ ਚਿੜੀ ਜਨੌਰ ਕੋਈ ਵੀ ਆ ਕੇ ਲੁਕਣਾ ਹੈਗਾ ਹਨਾ, ਤਾਂ ਉਹ ਬੇਰੀ ਦੇ ਵਿੱਚ ਸੇਫ ਹੁੰਦਾ, ਕੰਡੇ ਹੁੰਦੇ ਆ। ਜਿਹੜਾ ਬਾਜ, ਲਗੜ, ਜੋ ਵੀ ਵੱਡਾ ਜਾਨਵਰ ਹੁੰਦਾ ਜਿਹੜਾ ਹਮਲੇ ਕਰਦਾ ਪੰਛੀਆਂ ਤੇ, ਉਹ ਇਹਦੇ ਵਿੱਚ ਵੜ ਨਹੀਂ ਸਕਦਾ। ਤਾਂ ਕਰਕੇ ਜਿਹੜੀ ਬੇਰੀ ਆ, ਉਹ ਇੱਕ ਪੁਰਾਣਾ ਕੁਦਰਤੀ ਆਪਣਾ ਵਿਰਾਸਤੀ ਰੁੱਖ ਹੈਗਾ। ਬੇਰੀਆਂ ਜ਼ਰੂਰ ਲਾਇਆ ਕਰੋ, ਜਿਹੜੇ ਭਰਾ ਜਾਨਵਰਾਂ ਨੂੰ ਪਿਆਰ ਕਰਦੇ ਆ।
ਹਾਂਜੀ ਹਾਂਜੀ, ਬਿਲਕੁਲ, ਪੰਜਾਬ ਬਹੁਤ ਸੋਹਣਾ ਜੀ। ਆਹ ਦੇਖੋ ਪੰਜਾਬ ਦੇ ਰੰਗ। ਤੇ ਆਪਣਾ ਚੈਨਲ ਦੱਸਿਓ ਜੀ ਕਿਹਨੇ ਕਿਹਨੇ ਸਬਸਕ੍ਰਾਈਬ ਕੀਤਾ। 55 ਜਣੇ ਦੇਖ ਰਹੇ ਆ ਬਈ, ਕਮੈਂਟ ਜ਼ਰੂਰ ਕਰੋ ਕੌਣ ਕੌਣ ਦੇਖ ਰਿਹਾ, ਕਿੱਥੋਂ ਕਿੱਥੋਂ ਦੇਖ ਰਹੇ ਹੋ, कहाँ कहाँ से आप देख रहे हो, एक बार कमेंट ज़रूर करो। आपके एरिया में मौसम कैसा है ਬਈ? ਜਿਹੜੇ ਬਈ ਪੰਜਾਬ ਤੋਂ ਹੈਗੇ ਆਪਣੇ ਨਾਲ ਜੁੜੇ, ਦੱਸਿਓ ਹਨਾ ਜ਼ਰੂਰ ਮੌਸਮ ਕਿਵੇਂ ਦਾ ਆਪਣੇ, ਤੁਹਾਡਾ ਕਿਹੜਾ ਏਰੀਆ ਹੈਗਾ, ਮੌਸਮ ਕਿਵੇਂ ਦਾ ਹੈਗਾ। ਹਾਂਜੀ, ਅਰਨਵਜੀਤ ਸਿੰਘ, ਸਤਿ ਸ਼੍ਰੀ ਅਕਾਲ ਬਾਈ ਜੀ। ਸਤਿ ਸ਼੍ਰੀ ਅਕਾਲ ਹੁਸ਼ਿਆਰਪੁਰ ਤੋਂ। ਬਾਈ ਜੀ, ਮੌਸਮ ਕਿੱਦਾਂ ਆਪਣੇ ਹੁਸ਼ਿਆਰਪੁਰ? ਨਵਾਂ ਸ਼ਹਿਰ ਦੇ ਨੇੜੇ ਤਾਂ ਬਾਰਿਸ਼ ਹੋ ਰਹੀ ਹੈ ਪਤਾ ਲੱਗਿਆ ਹਨਾ, ਤੇ ਆਪਣੇ ਦੱਸਿਓ ਕਿਵੇਂ ਦਾ ਮੌਸਮ ਹੈਗਾ ਜੀ। ਬਹੁਤ ਬਈ ਮਾਲਵੇ ਦੀ ਜਿਹੜੀ ਇੱਕ ਨਾ ਪਛਾਣ ਹੁੰਦੀ ਸੀਗੀ ਨਰਮੇ ਦੀ ਫਸਲ ਹਨਾ, ਜਿਵੇਂ ਸਰਤਾਜ ਨੇ ਵੀ ਗੀਤ ਦੇ ਵਿੱਚ ਲਿਖਿਆ ਹੈਗਾ ਵੀ ਜਾਣਾ ਪੈਣਾ ਫੇਰ ਸਾਨੂੰ ਮਾਲਵੇ ਦੇ ਵੱਲ, ਕਿ ਦੁਆਬੇ ਵਿੱਚ ਫੁੱਲ ਨਹੀਂ ਕਪਾਹੀ ਦੇ। मैं पाकिस्तान इस्लामाबाद से हूँ, यहाँ भी बहुत अच्छा मौसम है। ਜੀ ਬਾਈ, ਜੀ ਬਾਈ, ਆਪਣੇ ਵੀ ਬਾਈ ਬਹੁਤ ਵਧੀਆ ਮੌਸਮ ਆ, ਪੰਛੀਆਂ ਦੀਆਂ ਆਵਾਜ਼ਾਂ ਸੁਣ ਰਹੇ ਆ, ਸਕੂਨ ਆ ਹਨਾ। ਤੇ ਸਾਰਿਆਂ ਦਾ ਬਾਕੀ ਧੰਨਵਾਦ ਜਿੰਨੇ ਵੀ ਭਰਾ ਆਪਣੇ ਨਾਲ ਜੁੜੇ ਆ ਲਾਈਵ ਦੇ ਵਿੱਚ। ਤੇ ਆਪਣੇ 50,000 ਸਬਸਕ੍ਰਾਈਬਰ ਹੋ ਚੁੱਕੇ ਆ ਜੀ YouTube channel ਤੇ, ਜਿਹੜਾ ਇੱਕ ਹਨਾ ਆਪਣਾ ਪਿੰਡਾਂ ਵਾਲਿਆਂ ਦਾ, ਨੌਜਵਾਨਾਂ ਦਾ ਇੱਕ ਸੁਪਨਾ ਹੁੰਦਾ ਹੈਗਾ ਵੀ ਆਪਾਂ ਕੋਈ ਟੀਚਾ ਲੈ ਕੇ ਚੱਲਦੇ ਆ ਵੀ ਇੰਨੇ ਸਮੇਂ ਨੂੰ ਆਹ ਜਗ੍ਹਾ ਤੇ ਪਹੁੰਚਾਂਗੇ ਹਨਾ। ਤੇ ਅਸੀਂ ਦੇਖੋ ਇੱਕ ਆਪਦੇ ਛੋਟੇ ਜਿਹੇ ਫੋਨ ਤੋਂ ਇਹ ਚੈਨਲ ਸ਼ੁਰੂ ਕੀਤਾ ਸੀਗਾ, ਅੱਜ ਤੋਂ ਡੇਢ ਕੁ ਸਾਲ ਪਹਿਲਾਂ ਆਪਣੇ ਛੋਟੇ ਜਿਹੇ ਇੱਕ ਫੋਨ ਤੋਂ ਚੈਨਲ ਸ਼ੁਰੂ ਕੀਤਾ ਸੀਗਾ। ਉਦੋਂ ਸੋਚਿਆ ਨਹੀਂ ਸੀ ਇੱਥੋਂ ਤੱਕ ਆਵਾਂਗੇ। ਬਹੁਤ ਭਰਾਵਾਂ ਨੇ ਸਾਥ ਦਿੱਤਾ, ਚੰਗੀਆਂ ਆਪਾਂ ਵੀਡੀਓ ਕੀਤੀਆਂ, ਵਧੀਆ ਕੰਟੈਂਟ ਲੈ ਕੇ ਆਏ ਹਾਂ। ਅੱਜ ਤੱਕ ਆਪਣੇ ਚੈਨਲ ਤੇ ਕੋਈ ਵੀ ਨੈਗੇਟਿਵ ਕਮੈਂਟ ਨਹੀਂ ਆਉਂਦਾ ਹਨਾ, ਜਾਂ ਆਪਾਂ ਕਿਸੇ ਦੀ ਵੀ ਕੋਈ ਫੇਕ ਵੀਡੀਓ ਨਹੀਂ ਬਣਾਉਂਦੇ, ਜਾਂ ਕਿਸੇ ਗਲਤ ਬੰਦੇ ਦੀ ਆਪਾਂ ਪ੍ਰਮੋਸ਼ਨ ਨਹੀਂ ਕਰਦੇ। ਜੋ ਵੀ ਆਪਣਾ ਕੰਟੈਂਟ ਹੁੰਦਾ ਬਾਈ ਜੀ, ਉਹ ਵਧੀਆ ਸਾਫ ਸੁਥਰਾ ਹੋਊਗਾ। ਜਿਹੜੇ ਕਿਸਾਨ ਵਧੀਆ ਤਰੀਕੇ ਦੇ ਨਾਲ ਕੰਮ ਕਰ ਰਹੇ ਆ, ਉਹ ਕਿਸਾਨਾਂ ਦੀ ਜਿਹੜੀ ਸੱਚਾਈ ਹੈਗੀ ਆ, ਜਿਹੜੀ ਉਹਨਾਂ ਦੀ ਮਿਹਨਤ ਆ, ਉਹ ਲੈ ਕੇ ਆਉਣੇ ਆ। ਇਹ ਨਹੀਂ ਵੀ ਚਾਰ ਪੈਸੇ ਲੈ ਕੇ ਕਿਸੇ ਗਲਤ ਬੰਦੇ ਦੀ ਪ੍ਰਮੋਸ਼ਨ ਕਰਾਂਗੇ, ਨਾ ਕੀਤੀ ਆ ਤੇ ਨਾ ਹੀ ਕਰਾਂਗੇ। ਇਹ ਜ਼ਿੰਦਗੀ ਦਾ ਅਸੂਲ ਆ। ਜਦੋਂ ਚੈਨਲ ਬਣਾਇਆ ਸੀ ਉਦੋਂ ਵੀ ਇਹ ਸੋਚ ਕੇ ਚੱਲੇ ਸੀ ਵੀ ਜਿੰਨਾ ਸਮਾਂ ਕੰਮ ਕਰਾਂਗੇ ਵਧੀਆ ਤਰੀਕੇ ਦੇ ਨਾਲ, ਸਾਫ ਸੁਥਰਾ ਕੰਮ ਹੋਊਗਾ, ਪੰਜਾਬ ਦੇ ਹਿੱਤ ਵਿੱਚ ਹੋਊਗਾ। ये अमृतसर या गुरदासपुर किधर है आपसे? भाई, अमृतसर गुरदासपुर तो बहुत दूर है हमारे से, वो तो 200 किलोमीटर के आसपास होगा। ਯੈਸ ਬ్రో, ਮੀਂਹ ਪੈਂਦਾ ਏ ਪੰਜਾਬ ਜਲੰਧਰ। ਠੀਕ ਹੈ ਬਾਈ ਅੰਮ੍ਰਿਤਪਾਲ ਜੀ। ਹੋਰ ਬਾਈ ਕੀ ਹਾਲ ਚਾਲ ਆ ਜੀ, ਠੀਕ ਠਾਕ ਹੋ? ਧੰਨਵਾਦ ਬਾਈ ਲਾਈਵ ਦੇਖਣ ਦੇ ਲਈ। ਤੇ ਬਈ ਆਪਾਂ ਸਿੱਧੇ ਸਾਦੇ ਬੰਦੇ ਆ ਹਨਾ, ਬਾਹਲੀਆਂ ਗੱਲਾਂ ਨਹੀਂ ਆਉਂਦੀਆਂ, ਸੁਬਾਹ ਸੁਬਾਹ ਗਲਾ ਵੀ ਖਰਾਬ ਹੁੰਦਾ, ਜਿੰਨੀ ਕੁ ਆਵਾਜ਼ ਨਿਕਲ ਰਹੀ ਆ ਬਈ ਸਾਰੇ ਐਡਜਸਟ ਕਰਿਓ। ਬਾਕੀ ਕਮੈਂਟ ਕਰੋਗੇ ਹਨਾ, ਜੁੜੇ ਰਹਾਂਗੇ, ਚਲੋ ਹੋਰ ਗੱਲਾਂ ਬਾਤਾਂ ਕਰਾਂਗੇ ਤੁਹਾਡੇ ਨਾਲ। ਤਾਂ ਹੀ ਮੈਂ ਤੁਹਾਨੂੰ ਕਿਹਾ ਸੀ ਕਮੈਂਟ ਜ਼ਰੂਰ ਕਰਿਓ।
और सरदार जी कैसे हैं आप? वीके चौहान भाई जी बहुत अच्छे हैं, बहुत अच्छे। आप बताएं कैसे हो भाई? एक वो हिंदी वाले जितने भी भाई हैं ना, उनकी मैं बहुत इस बात की कदर करता हूँ कि वो सरदार बंदे को बहुत इज्जत से बुलाते हैं, सरदार जी बुलाते हैं। जो हमारे गुरुओं ने हमारे को पगड़ी दी है, एक नई पहचान दी है, अलग पहचान होती है सरदार बंदे की, है ना, उसकी वो कदर करते हैं भाई। Thank you बहुत बहुत आपका। और क्या क्या काम करते हो आप सभी, ਕਮੈਂਟ ਜ਼ਰੂਰ ਕਰੋ। ਤੇ ਬਾਈ ਜਿਹੜੀ ਆਪਾਂ ਗੱਲ ਕਰ ਰਹੇ ਸੀਗੇ ਹਨਾ ਆਪਣੇ YouTube channel ਦੀ, ਤੇ ਜਦੋਂ ਅਸੀਂ ਸੋਚਿਆ ਨਹੀਂ ਸੀਗਾ ਬਈ ਚੈਨਲ ਸ਼ੁਰੂ ਕੀਤਾ ਵੀ ਇੱਥੋਂ ਤੱਕ ਆਵਾਂਗੇ, ਕਿਉਂਕਿ ਜਿਹੜੇ ਆਪਣੇ ਨਾਲ ਚੈਨਲ ਵਾਲੇ ਹੋਰ ਭਰਾ ਹੁੰਦੇ ਸੀ ਹਨਾ, ਉਦੋਂ ਸਾਨੂੰ ਵਾਚ ਟਾਈਮ ਪੂਰਾ ਕਰਨ ਦਾ ਹੀ ਬੜਾ ਵੱਡਾ ਟਾਰਗੇਟ ਹੁੰਦਾ ਸੀਗਾ। ਇੱਕ ਦੂਜੇ ਨਾਲ ਅਸੀਂ ਗੱਲਾਂ ਕਰਦੇ, ਤੇਰਾ ਕਿੰਨਾ ਹੋ ਗਿਆ? ਉਹਨੇ ਕਹਿਣਾ ਮੇਰਾ ਯਾਰ ਹਜੇ 1000 ਘੰਟਾ ਪਿਆ, ਕਿਸੇ ਦਾ ਪਹਿਲਾਂ ਹੋ ਗਿਆ, ਕਿਸੇ ਦਾ ਬਾਅਦ ਦੇ ਵਿੱਚ। ਪਰ ਜਿਹੜਾ ਉਹ ਸਮਾਂ ਹੁੰਦਾ ਬਈ, ਉਦੋਂ ਇੱਕ ਅਲੱਗ ਸਵਾਦ ਹੁੰਦਾ ਚੈਨਲ ਚਲਾਉਣ ਦਾ ਹਨਾ, ਖਿੱਚ ਹੁੰਦੀ ਹੈ ਬੰਦੇ ਨੂੰ ਵਾਚ ਟਾਈਮ ਪੂਰਾ ਕਰਨਾ। ਆਪਾਂ ਘਰਾਂ ਵਾਲੇ ਫੋਨਾਂ ਤੋਂ ਕਹਿ ਕਹਿ ਕੇ ਲੋਕਾਂ ਨੂੰ ਇਹ ਕਹਿੰਦੇ ਆ ਵੀ ਵੀਡੀਓ ਦੇਖਿਓ, ਪੂਰੀ ਦੇਖਿਓ ਹਨਾ। ਪਰ ਜਦੋਂ ਆਪਣਾ ਚੈਨਲ ਮੋਨੋਟਾਈਜ਼ ਹੁੰਦਾ, ਬਹੁਤ ਖੁਸ਼ੀ ਹੁੰਦੀ ਆ। ਚਲੋ ਇਨਕਮ ਆ ਜਿਹੜੀ ਹੌਲੀ ਹੌਲੀ ਆਉਣੀ ਹੁੰਦੀ ਆ, ਇਹ ਨਹੀਂ ਗਾ ਵੀ ਅੱਜ ਆਪਾਂ ਚੈਨਲ ਬਣਾ ਲਿਆ, 5-6 ਮਹੀਨਿਆਂ 'ਚ ਹੀ ਆਪਾਂ ਹਜ਼ਾਰਾਂ ਲੱਖਾਂ ਕਮਾ ਲਾਂਗੇ, ਇੱਦਾਂ ਦਾ ਕੰਮ ਨਹੀਂ ਹੁੰਦਾ YouTube 'ਤੇ। YouTube ਸਮਾਂ ਮੰਗਦੀ ਆ, ਤੁਹਾਡਾ ਕੰਟੈਂਟ ਆ ਜਿਹੜਾ ਵਧੀਆ ਹੋਣਾ ਚਾਹੀਦਾ। ਤੁਸੀਂ ਵਧੀਆ ਕੰਟੈਂਟ ਲੈ ਕੇ ਆਓ, YouTube ਨੂੰ ਲੱਗੇ ਹਨਾ ਤੁਹਾਡੇ 'ਚ ਕੋਈ ਕਲਾ ਹੈਗੀ ਆ, ਫਿਰ ਅੱਗੇ ਉਹ ਲੋਕਾਂ ਨੂੰ ਰਿਕਮੈਂਡ ਕਰਦੇ ਨੇ। ਤੁਹਾਡੇ ਨਾਲ ਹੌਲੀ ਹੌਲੀ ਜਿਹੜਾ ਲੋਕਾਂ ਦਾ ਕਾਫਲਾ ਹੈਗਾ ਉਹ ਵੱਧਦਾ ਜਾਂਦਾ। ਤੇ ਜਿਵੇਂ ਆਪਣਾ 50,000 ਸਬਸਕ੍ਰਾਈਬਰ ਹੋ ਚੁੱਕੇ ਆ, ਜਿਹੜੀ ਪਹਿਲੀ ਅਚੀਵਮੈਂਟ ਆਪਾਂ ਕਹਿ ਲਈਏ ਉਹ ਆਪਾਂ ਪੂਰੀ ਕੀਤੀ ਆ। ਤ੍ਰਿਪੁਰਾ ਨਸ਼ਾ ਵਿੱਚ ਦੂਜਾ ਪੰਜਾਬ ਕੇ ਬਾਅਦ। ਤ੍ਰਿਪੁਰਾ ਨਸ਼ਾ ਵਿੱਚ ਡੂਬਾ, ਓਕੇ। ਹਾਂਜੀ, ਨਸ਼ੇ ਦੀ ਪ੍ਰੋਬਲਮ ਸਾਰੇ ਹੈ ਜੀ, ਕਿਤੇ ਵੀ ਆਪਾਂ ਚਲੇ ਜਾਈਏ ਹਨਾ, नशे की प्रॉब्लम सभी कंट्रियों में है, सभी राज्यों में है। पंजाब थोड़ा सा ज़्यादा हाईलाइट हो जाता है, पंजाब को ज़्यादा डिफेम किया जाता है नशे के लिए। ऐसी बात नहीं है, आप हमारे जैसे लोगों को देखिए ना, पिंका जर्ग आप सर्च कीजिए इंस्टाग्राम पे, यूट्यूब पे, पिंका जर्ग है, हमारे पंजाब का नौजवान है जो बहुत अच्छा काम कर रहा है पंजाब में। और हमारे जैसे हज़ारों लाखों जो नौजवान है जिन्होंने कभी नशे को टच भी नहीं किया, चलो वो एक अलग साइड है, पंजाब में नशा भी है, सभी स्टेट में है, सभी कंट्रियों में है। जो अपने आप को डेवलप कंट्री बोलते हैं उन कंट्रियों में तो बहुत ज़्यादा नशा है। तो नशे को हमने ही कम करना है ਰਲ ਮਿਲ ਕੇ।
ਔਰਗੈਨਿਕ ਖੇਤੀ। ਸਤਿ ਸ਼੍ਰੀ ਅਕਾਲ ਬਾਈ ਜੀ, ਕਿੱਥੋਂ ਤੁਸੀਂ? ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ। ਬਾਈ ਜੀ, ਆਪਣਾ ਭਲਾਈਆਣਾ ਪਿੰਡ ਹੈ ਜੀ, ਬਠਿੰਡਾ ਮੁਕਤਸਰ ਰੋਡ ਤੇ ਜੀ। ਭਲਾਈਆਣਾ ਪਿੰਡ ਹੈ ਜੀ, ਗਿੱਦੜਬਾਹਾ ਹਲਕਾ ਜੀ, ਜਿੱਥੇ ਅੱਜ ਕੱਲ੍ਹ ਬੜੀ ਸਿਆਸੀ ਹਲਚਲ ਹੋ ਰਹੀ ਹੈ ਹਨਾ। ਡਿੰਪੀ ਢਿੱਲੋਂ ਜਿਹੜੇ ਛੱਡ ਕੇ ਗਏ ਆ ਅਕਾਲੀ ਦਲ ਨੂੰ, ਉਹ ਹਲਕਾ ਆਪਣਾ ਬਈ ਗਿੱਦੜਬਾਹਾ ਆਪਣੇ ਤੋਂ ਹੈਗਾ 14-15 ਕਿਲੋਮੀਟਰ, ਬਠਿੰਡਾ 30 ਕਿਲੋਮੀਟਰ ਆ ਜੀ। ਬਠਿੰਡਾ ਮੁਕਤਸਰ ਜੀਟੀ ਰੋਡ ਤੇ ਪਿੰਡ ਆਪਣਾ। ਆਪਾਂ ਕਿੱਥੋਂ ਬਾਈ ਜੀ? ਔਰਗੈਨਿਕ ਖੇਤੀ ਕਰਦੇ ਹੋ ਤੁਸੀਂ? ਹਾਂਜੀ, ਬਾਕੀ ਆਪਾਂ YouTube channel ਦੀ ਗੱਲ ਕਰ ਰਹੇ ਸੀਗੇ ਹਨਾ। ਸਾਨੂੰ ਬਹੁਤ ਭਰਾ ਹੁਣ ਪੁੱਛਦੇ ਹੈਗੇ ਆ ਵੀ ਆਪਾਂ ਚੈਨਲ ਬਣਾਉਣਾ ਬਾਈ, ਕਿਵੇਂ ਹੈਗਾ ਇਹ ਕੰਮ, ਕਿੰਨੀ ਕੁ ਇਨਕਮ ਹੁੰਦੀ ਆ। ਬਾਈ ਜੀ, ਪਹਿਲਾਂ ਇਹ ਦੇਖੋ ਵੀ ਆਪਣੇ 'ਚ ਕਲਾ ਕੀ ਹੈਗੀ ਆ, ਆਪਾਂ ਕੀ ਦਿਖਾਉਣਾ ਲੋਕਾਂ ਨੂੰ ਹਨਾ, ਵੀ ਜਿਹਦੇ ਨਾਲ ਆਪਣਾ ਚੈਨਲ ਚੱਲਣਾ। ਇਹ ਨੀਗਾ ਵੀ ਜੇ ਮੇਰਾ ਚੈਨਲ ਬਣਿਆ, ਮੇਰੇ ਕਿਸੇ ਰਿਸ਼ਤੇਦਾਰ ਨੇ ਚੈਨਲ ਬਣਾ ਲਿਆ ਤਾਂ ਉਹ ਵੀ ਕਾਮਯਾਬ ਹੋ ਸਕਦਾ। ਤੁਹਾਡੇ ਅੰਦਰ ਕਲਾ ਕੀ ਹੈਗੀ ਆ, ਤੁਸੀਂ ਕੀ ਦਿਖਾ ਸਕਦੇ ਹੋ? ਤੁਸੀਂ ਘੁੰਮਣ ਫਿਰਨ ਦਾ ਸ਼ੌਂਕ ਰੱਖਦੇ ਹੋ ਤਾਂ ਉਹ ਤੁਸੀਂ ਲੋਕਾਂ ਨੂੰ ਦਿਖਾ ਸਕਦੇ ਹੋ ਵਲੌਗ ਬਣਾ ਕੇ। ਤੁਹਾਡੇ 'ਚ ਕੋਈ ਚੀਜ਼ ਬਣਾਉਣ ਦੀ ਕਲਾ ਹੈ ਨਾ, ਤੁਸੀਂ ਮਿਸਤਰੀ ਹੋ, ਆਪਣਾ ਉਹ ਕੰਮ ਦਿਖਾਓ, ਇੱਦਾਂ ਚੀਜ਼ਾਂ ਬਣਦੀਆਂ ਨੇ। ਤੁਹਾਡੇ ਵਿੱਚ ਕੋਈ ਜਿਹੜਾ ਸਟੱਡੀ ਨੂੰ ਲੈ ਕੇ ਸਕਿੱਲ ਹੈਗਾ, ਤੁਸੀਂ ਚੈਨਲ ਬਣਾਓ, ਆਪਣੀਆਂ ਕਲਾਸਿਸ ਹੁੰਦੀਆਂ ਜਿਵੇਂ ਸਟੱਡੀ ਦੀਆਂ, ਉਹ ਦਿਖਾ ਸਕਦੇ ਹੋ ਹੈ ਨਾ। ਕੁਕਿੰਗ ਦੇ ਵਿੱਚ ਤੁਸੀਂ ਵਧੀਆ ਐਕਸਪਰਟ ਹੋ, ਕੁਕਿੰਗ ਚੈਨਲ ਤੁਹਾਡਾ ਵਧੀਆ ਚੱਲ ਸਕਦਾ। ਤੁਸੀਂ ਕਿਤਾਬਾਂ ਦੇ ਰਿਵਿਊ ਕਰ ਸਕਦੇ ਹੋ, ਤੁਹਾਡੇ 'ਚ ਬੋਲਣ ਦੀ ਕਲਾ ਵਧੀਆ, ਤਾਂ ਤੁਸੀਂ ਆਡੀਓ ਬੁੱਕ ਦਾ ਚੈਨਲ ਬਣਾ ਸਕਦੇ ਹੋ ਹੈ ਨਾ। ਬੜੀਆਂ ਇਹਦੇ ਵਿੱਚ ਬਾਈ ਜੀ ਜਿਹੜੀਆਂ ਲਾਈਨ ਹੈਗੀਆਂ ਨੇ, ਸੰਭਾਵਨਾਵਾਂ YouTube 'ਤੇ। ਹਜੇ ਵੀ ਮੌਕਾ, ਜਿਹੜੇ ਭਰਾ ਆਉਣਾ ਚਾਹੁੰਦੇ ਆ ਸਕਦੇ ਆ ਹੈ ਨਾ। ਪਟਿਆਲੇ ਤੋਂ, ਅੱਛਾ ਅੱਛਾ, ਠੀਕ ਹੈ ਬਾਈ ਜੀ, ਪਟਿਆਲੇ ਤੋਂ। ਜ਼ਰੂਰ ਬਾਈ, ਵਧੀਆ ਗੱਲ ਆ ਬਾਈ, ਔਰਗੈਨਿਕ ਖੇਤੀ ਕਰਦੇ ਹੋ ਨਾ। ਆਪਣੇ ਏਰੀਏ ਦੇ ਵਿੱਚ ਬਾਈ ਤੁਸੀਂ ਜਾਣਦੇ ਹੋਵੋਗੇ, ਅੰਕਲ ਹੈਗੇ ਨੇ ਅਮਰਜੀਤ ਸਿੰਘ ਜਾਂ ਅਮਰਜੀਤ ਸ਼ਰਮਾ ਚਾਈਨਾ ਵਾਲੇ, ਜਿਨ੍ਹਾਂ ਨੇ ਜਿਹੜਾ ਕੁਦਰਤੀ ਖੇਤੀ ਪੰਜਾਬ ਦੇ ਵਿੱਚ ਮੁੱਢਲੇ ਕਿਸਾਨ ਹੈਗੇ ਆ, ਜਿਨ੍ਹਾਂ ਨੇ ਜਿਹੜਾ ਅੱਜ ਦੀ ਕੁਦਰਤੀ ਖੇਤੀ ਦੀ ਜਿਹੜੀ ਸ਼ੁਰੂਆਤ ਕੀਤੀ ਉਸ ਲਹਿਰ ਦੀ। ਅਮਰਜੀਤ ਸ਼ਰਮਾ ਜੀ ਦਾ ਪਿੰਡ ਆਪਣੇ ਤੋਂ 11-12 ਕਿਲੋਮੀਟਰ ਆ, ਚੈਨਾ ਪਿੰਡ ਆ ਜੈਤੋ ਦੇ ਨੇੜੇ। ਖੇਤੀ ਵਿਰਾਸਤ ਮਿਸ਼ਨ ਜਿਹੜੀ ਸੰਸਥਾ ਜੈਤੋ ਹੈਗੀ ਆ, ਉਹ ਵੀ ਆਪਣੇ ਨੇੜੇ ਹੈਗੀ ਆ। ਬਾਕੀ ਬਾਈ ਕਮਲਜੀਤ ਹੇਅਰ ਆਪਣੇ ਏਰੀਏ ਦੇ ਨੇ। ਔਰ ਭਾਜੀ, ਕੀ ਹਾਲ ਚਾਲ ਹੈ? ਹਾਂਜੀ ਬਾਈ ਸਿੰਘ ਸਰ ਜੀ, ਠੀਕ ਠਾਕ ਜੀ, ਚੜ੍ਹਦੀ ਕਲਾ, ਤੁਸੀਂ ਦੱਸੋ? ਹਾਂਜੀ, ਨਰਿੰਦਰ ਮੋਦੀ ਵੀ ਜੁੜ ਚੁੱਕੇ ਆ। ਹਾਂਜੀ, हेलो भाई और बहनों, क्या हाल है पीएम जी? आप बताएं, हम तो अच्छे हैं, लोगों का कुछ सोचिए आप। ਸੋ ਜੋ ਵੀ ਭਰਾ ਹੈਗੇ ਆ, ਚੈਨਲ ਆਪਣਾ ਬਣਾਉਣਾ ਚਾਹੁੰਦੇ ਆ, ਵਧੀਆ ਤਰੀਕੇ ਦੇ ਨਾਲ ਕੰਮ ਕਰੋ। ਸਤਿ ਸ੍ਰੀ ਅਕਾਲ ਜੀ ਵੀਰ, कौन से ज़िले से बोल रहे हैं आप? हमारी जमात गई थी मुक्तसर में, आप किस जगह से बोल रहे हैं? आपके इलाका बहुत अच्छा लगा हमें। भाई जी, हमारा गांव है भलाईआना, बठिंडा से मुक्तसर रोड पे भलाईआना गांव है हमारा।
और आज हम लाइव हुए हैं, हमारे चैनल पे 50,000+ सब्सक्राइबर हो चुके हैं, जिसके लिए हम सभी भाइयों और बहनों का धन्यवाद करते हैं। और आगे से हम विनती करते हैं कि ऐसे ही हमारे चैनल से आप जुड़े रहिए। और एक बात हम सभी को बताना चाहते हैं कि हमारे गांव में एक बड़ा मेला चल रहा है, एग्जीबिशन लगी हुई है। आज दोपहर के समय 12-1 बजे हम लाइव होंगे, तब आपने ज़रूर चैनल देखना, हम लाइव करेंगे वहाँ पे, तो आपको बहुत अच्छी अच्छी चीज़ें दिखाएंगे। कल भी हमने लाइव किया था, मशहूर पंजाबी सिंगर है जो, वो भी आते हैं शाम को। शाम को भी हम लाइव करेंगे और दोपहर के समय भी करेंगे। आपको जो पंजाब की विरासत है ना, जो पुराना पंजाब होता था, वो दिखाएंगे। आज 12 बजे लाइव होंगे हम। और बताओ जी, कैसे हो आप भाई? ਕਮੈਂਟ ਕਰੋ ਜਰੂਰ ਸਾਰੇ ਜਣੇ, ਕਿੱਥੋਂ ਕਿੱਥੋਂ ਜੁੜੇ ਹੋ ਜੀ। ਆਪਾਂ ਬਸ 2 ਕੁ ਮਿੰਟ ਲਾਈਵ ਕਰਨਾ, ਫਿਰ ਚੱਲੇ ਆਂ ਘਰੇ, ਤਿਆਰ ਹੁੰਨੇ ਆਂ, ਜਾਣਾ ਹੈਗਾ ਕੰਮ ਤੇ। ਬਾਕੀ ਗੋਟ ਫਾਰਮਿੰਗ ਵਾਲਾ ਹੈ ਕੋਈ ਭਰਾ, ਗੋਟ ਫਾਰਮਿੰਗ ਕਰਦਾ ਹੋਵੇ ਜੋ? ਜਿਹੜੀਆਂ ਸਾਡੀਆਂ ਭੈਣਾਂ ਹਨਾ ਘਰਾਂ 'ਚ ਹੁੰਦੀਆਂ, ਫ੍ਰੀ ਹੁੰਦੀਆਂ ਦਿਨ ਦੇ ਸਮੇਂ, ਚਲੋ ਸੁਬਾਹ ਸ਼ਾਮ ਕੰਮ ਹੁੰਦਾ, ਤਾਂ ਉਹ ਵੀ ਚਾਹੁੰਦੀਆਂ ਨੇ ਅਸੀਂ ਚੈਨਲ ਬਣਾਈਏ। ਤਾਂ ਭੈਣੋ, ਤੁਹਾਡੇ ਘਰ ਦੇ ਵਿੱਚ ਕੋਈ ਬਜ਼ੁਰਗ ਮਾਤਾ ਹੈਗੀ ਆ ਜਾਂ ਤੁਸੀਂ ਵਧੀਆ ਤਰੀਕੇ ਦੇ ਨਾਲ ਬੋਲ ਲੈਂਦੇ ਹੋ, ਤਾਂ ਜਿਹੜਾ ਚੈਨਲ ਤੁਸੀਂ ਬਣਾਓ ਹਨਾ, ਪੰਜਾਬੀ ਸਟੋਰੀਆਂ ਨੇ, ਜਿਹੜੀਆਂ ਕਹਾਣੀਆਂ ਪਹਿਲਾਂ ਹੁੰਦੀਆਂ ਸੀ, ਆਪਣੇ ਬਜ਼ੁਰਗ ਆਪਾਂ ਨੂੰ ਸੁਣਾਉਂਦੇ ਹੁੰਦੇ ਸੀ, ਉਹ ਤੁਸੀਂ ਚੈਨਲ ਸ਼ੁਰੂ ਕਰੋ ਤਾਂ ਬਹੁਤ ਵਧੀਆ ਤੁਹਾਡਾ ਚੈਨਲ ਜਿਹੜਾ ਚੱਲੂਗਾ। ਪੰਜਾਬੀ ਕਹਾਣੀਆਂ ਸੁਣਾਓ ਹਨਾ ਪੁਰਾਣੀਆਂ ਲੋਕਾਂ ਨੂੰ, ਵਧੀਆ ਤਰੀਕੇ ਦੇ ਨਾਲ ਵੀਡੀਓ ਦੀ ਐਡੀਟਿੰਗ ਕਰੋ ਤੇ ਚੈਨਲ ਤੁਸੀਂ ਸ਼ੁਰੂ ਕਰੋ, ਵਧੀਆ ਤਰੀਕੇ ਨਾਲ ਕਰੋ ਤੇ ਸਕਸੈਸ ਹੋਵੋਗੇ। ਲਓ ਬਈ, ਬਾਰਿਸ਼ ਹੋ ਗਈ ਹੈ ਸ਼ੁਰੂ ਹੁਣ, ਕਾਫੀ ਮੀਂਹ ਕਣੀਆਂ ਜਿਹੀਆਂ ਪੈਣ ਲੱਗ ਗਈਆਂ। ਇਹ ਹੈ ਜੀ ਆਪਣੀ ਜਿੰਮੀ, ਇਹ ਬਹੁਤ ਹੀ ਸਿਆਣੀ ਹੈ ਜਿੰਮੀ। ਦੇਖੋ ਜੀ, ਬਹੁਤ ਪਿਆਰੀ ਬੱਚੀ ਹੈ ਇਹ ਜਿੰਮੂ। ਇਹਦੀ ਕਟਿੰਗ ਕੀਤੀ ਸੀ ਬਈ, ਇਹਦੇ ਨਵਾਂ ਕੋਟ ਆ ਰਿਹਾ, ਦੇਖੋ। ਕਿਵੇਂ ਜਿੰਮੂ? ਓ ਜਿੰਮੂ, ਕੈਸੇ ਹੋ? ਠੀਕ ਆ ਬਾਈ ਜੀ, ਜਿੰਨੇ ਵੀ ਭਰਾ ਜੁੜੇ ਆ, ਧੰਨਵਾਦ ਸਾਰਿਆਂ ਦਾ, ਜਿਉਂਦੇ ਵਸਦੇ ਰਹੋ। ਚਲੋ ਆਪਾਂ ਲਾਈਵ ਦੀ ਕਰਦੇ ਆ ਸਮਾਪਤੀ, ਤੇ ਅੱਜ ਦਿਨੇ ਹੋਵਾਂਗੇ ਲਾਈਵ, ਦੁਪਹਿਰ ਸਮੇਂ ਲਾਈਵ ਹੋਵਾਂਗੇ। ਸਿੱਧੂ ਮੂਸੇਵਾਲਾ, ਹਾਂਜੀ, ਲੈਜੈਂਡ ਪੰਜਾਬ ਇੰਡਸਟਰੀ ਦਾ ਸਿੱਧੂ ਮੂਸੇਵਾਲਾ। 30 ਤਰੀਕ ਨੂੰ ਗੀਤ ਆ ਰਿਹਾ ਸਿੱਧੂ ਮੂਸੇਵਾਲੇ ਦਾ। ਸਾਡੇ ਲਾਣੇ ਜਿਉਣੇ ਸੁੱਚਿਆਂ ਦੇ, ਸਾਡੇ ਮਿਰਜ਼ੇ ਰਾਂਝੇ ਜੰਮਦੇ ਨੀ।
ਹਾਂਜੀ ਹਾਂਜੀ ਬਾਈ, ਜ਼ਮੀਨ ਆਪਣੇ ਕੋਲ ਹੈਗੀ ਆ ਬਾਈ, 14-15 ਕਿੱਲੇ ਆ। ਖੇਤੀ ਕਰਦੇ ਆ ਆਪਾਂ। ਆ ਨਰਮਾ ਵੀ ਬੀਜਿਆ ਹੋਇਆ, ਝੋਨਾ ਵੀ ਹੈਗਾ ਬਾਈ। ਉਹ ਆਪਣੀ ਨਰਮੇ ਦੀ ਫਸਲ ਆ, ਬਾਕੀ ਇੱਧਰ 1.5 ਕਿੱਲੇ 'ਚ ਪੱਠੇ ਪੁੱਠੇ ਹੈਗੇ ਸਾਰੇ, ਹਨਾ। ਆਪਾਂ ਬੈਠੇ ਆ ਬਈ ਇੱਥੇ, ਆਪਣਾ ਹੈਗਾ 4-5 ਕਿੱਲੇ ਵਾਹਣ ਆ ਤੇ ਬਾਕੀ ਝੋਨੇ ਵਾਲੀ ਜ਼ਮੀਨ ਆ ਸਾਰੀ। ਚੱਲ ਝੋਨਾ ਲਾਉਣੇ ਆ ਬਾਈ ਜੀ, ਆਪਣੇ ਹੈਗਾ 17-18 ਵੀ ਹੈਗਾ, ਪੂਸਾ 44 ਵੀ ਆ। ਹਾਂਜੀ ਹਾਂਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, 50,000 ਸਬਸਕ੍ਰਾਈਬਰ ਹੋ ਗਏ ਆਪਣੇ। ਹਾਂਜੀ, ਅਟੈਚ ਗੀਤ ਆ ਰਿਹਾ ਜੀ ਬਾਈ, ਇਸ ਵਾਰ Song billboard ਚੱਲ ਜਾਏ। ਜੀ ਜੀ ਬਾਈ, ਬਿਲਬੋਰਡ ਜਾਏਗਾ ਬਾਈ। ਸਿੱਧੂ ਬਾਈ ਨੇ ਬਹੁਤ ਪੰਜਾਬੀਆਂ ਕਾ ਨਾਮ ਰੋਸ਼ਨ ਕੀਆ ਹੈ। ਹਾਂਜੀ ਬਾਈ, ਤੁਸੀਂ ਨੰਬਰ ਨੋਟ ਕਰ ਲਓ ਜੀ, 86995 55651। ਔਰਗੈਨਿਕ ਖੇਤੀ ਬਾਈ, ਆਪਣਾ ਨਾਮ ਨਹੀਂ ਪਤਾ ਤੁਹਾਡਾ, ਹਨਾ। 86995 55651 ਮੇਰਾ ਨੰਬਰ ਆ ਜੀ। ਬਾਈ ਜੀ ਖੇਤੀ ਕਰਦੇ ਆ, ਮੈਂ ਪਲੱਸ 2 ਕਰਕੇ ਖੇਤੀ 'ਚ ਹੀ ਆ ਗਿਆ ਸੀਗਾ। ਜਿਹੜਾ ਜਿੰਨਾ ਖੇਤੀ ਦਾ ਕੰਮ ਆ ਹੁਣ ਤੱਕ ਆਪਾਂ ਕੀਤਾ, ਹਨਾ। ਹੁਣ ਚਲੋ ਇੱਕ ਜਿਹੜੇ ਕੰਮ ਹੈਗਾ ਮੇਰੇ ਅਲੱਗ ਤੋਂ ਤੁਹਾਨੂੰ ਦੱਸਾਂਗੇ। ਅਸੀਂ ਅਚਾਰ ਬਣਾਉਣੇ ਸਾਰੇ ਤਰ੍ਹਾਂ ਦੇ, ਜਿਹੜੇ ਘਰੇ ਅਚਾਰ ਤਿਆਰ ਕਰਦੇ ਆ, ਹਨਾ। ਮੈਂ PAU Ludhiana ਤੋਂ ਟ੍ਰੇਨਿੰਗ ਕੀਤੀਆਂ ਹੋਈਆਂ ਨੇ, 5-6 ਸਾਲ ਤੋਂ ਮੇਰਾ ਅਚਾਰ ਦਾ ਕੰਮ ਹੈ ਜੀ। ਤੇ ਜਿਹੜੇ ਸਬਜ਼ੀਆਂ ਦੇ ਬੀਜ ਵੀ ਆਪਾਂ ਸੇਲ ਕਰਦੇ ਹਾਂ, ਅਚਾਰ ਹੋ ਗਏ, ਹਲਦੀ, ਮਿਰਚ ਮਸਾਲਾ ਉਹ ਘਰੇ ਤਿਆਰ ਕਰਦੇ ਹਾਂ, ਹਨਾ। ਨਾਲ ਆਪਣਾ ਜਿਹੜਾ ਖੇਤੀ ਵੀ ਆਪਾਂ ਕਰੀ ਜਾਂਦੇ ਹਾਂ। ਸਵਰਨ ਸਿੰਘ ਜੀ ਬਾਈ, ਠੀਕ ਹੈ ਜੀ, love you brother, love you too ਬਾਈ। ਤੇ ਕੰਮ ਬਾਈ ਜੀ ਆਪਾਂ ਸਾਰੇ ਹੀ ਕਰਦੇ ਹਾਂ, ਹਨਾ। ਆਪਾਂ ਅੱਜ ਤੱਕ ਇਹੀ ਸਿੱਖਿਆ ਹੈਗਾ, ਜਿੰਨਾ ਤੁਰੇ ਫਿਰੇ ਆ, ਵੀ ਕੰਮ ਜਿਹੜਾ ਕੋਈ ਵੀ ਮਾੜਾ ਨਹੀਂ ਹੁੰਦਾ, ਬੰਦਾ ਕਰਨ ਵਾਲਾ ਚਾਹੀਦਾ ਹੈਗਾ। ਕਦੇ ਵੀ ਇੱਕ ਕੰਮ 'ਤੇ ਨਾ ਰਹੋ, ਹਨਾ। ਚਲੋ ਜਿਹਦੇ ਚੰਗੇ ਬਿਜ਼ਨਸ ਹੈਗੇ ਆ, ਬੰਦਾ ਬੈਕ ਤੋਂ ਤਕੜਾ ਹੈਗਾ, ਉਹ ਬੰਦੇ ਤਾਂ ਚਲੋ ਇੱਕ ਬਿਜ਼ਨਸ 'ਤੇ ਵੀ ਇੱਕ ਵਧੀਆ ਜਿਹੜਾ ਸਰਵਾਈਵ ਕਰੀ ਜਾਂਦੇ ਆ। ਪਰ ਜਿਹੜੇ ਆਪਣੇ ਕਿਸਾਨ ਭਰਾ ਹੈਗੇ ਆ, ਇਕੱਲੀ ਆਪਾਂ ਖੇਤੀ 'ਤੇ ਰਹਿ ਜਾਈਏ, ਹਨਾ, ਖੇਤੀ 'ਚ ਅੱਜ ਕੱਲ੍ਹ ਬਹੁਤ ਘਾਟੇ ਪੈਂਦੇ ਆ, ਘਾਟੇ ਵਾਧੇ ਚੱਲਦੇ ਰਹਿੰਦੇ ਆ, ਤਾਂ ਨਾਲ ਆ ਕੁਛ ਨਾ ਕੁਛ ਕੰਮ ਕਰਦੇ ਰਹੋ। ਆਪਾਂ ਹੁਣ ਅਚਾਰ ਦਾ ਕੰਮ ਵੀ ਕਰਦੇ ਹਾਂ, ਗੋਟ ਫਾਰਮਿੰਗ ਵੀ ਕਰਦੇ ਹਾਂ, ਹਨਾ। ਬੱਕਰੀਆਂ ਆਪਾਂ ਰੱਖੀਆਂ ਹੋਈਆਂ ਨੇ ਘਰੇ, ਵਧੀਆ ਇਨਕਮ ਦਿੰਦੀਆਂ ਬਾਈ। ਆਪਣੇ ਚੈਨਲ 'ਤੇ ਬਹੁਤ ਵੀਡੀਓ ਹੈਗੀਆਂ ਬੱਕਰੀਆਂ ਦੀਆਂ, ਤੁਸੀਂ ਦੇਖਿਓ, ਆਪਦੇ ਤਜਰਬੇ ਵੀ ਆਪਾਂ ਸਾਂਝੇ ਕੀਤੇ ਆ। ਤੇ ਬੱਕਰੀਆਂ ਦਾ ਕੰਮ ਹੈਗਾ, ਨਾਲ ਆਪਾਂ ਜਿਹੜੇ ਬੀਜ ਵੀ ਕਰਦੇ ਹਾਂ, ਹਨਾ, ਤੇ ਪਨੀਰੀਆਂ ਵੀ ਤਿਆਰ ਕਰਦੇ ਹੁੰਦੇ ਹਾਂ। ਐਤਕੀ ਕਰਾਂਗੇ, ਥੋੜ੍ਹਾ ਜਿਹਾ ਮਿਹਨਤ ਵਾਲਾ ਕੰਮ ਆ, ਥੋੜ੍ਹਾ ਥੋੜ੍ਹਾ ਕਰਦੇ ਹੁੰਦੇ ਹਾਂ। ਤੇ ਕੰਮ ਆ ਵੀ ਕਿਸੇ ਵੀ ਕੰਮ ਦੀ ਸ਼ਰਮ ਨਾ ਮੰਨੋ, ਵਧੀਆ ਤਰੀਕੇ ਦੇ ਨਾਲ ਕੰਮ ਕਰੋ। ਤੇ ਆਪਾਂ ਚੈਨਲ ਵੀ ਇਸੇ ਕਰਕੇ ਬਣਾਇਆ ਸੀਗਾ ਵੀ ਲੋਕਾਂ ਨੂੰ ਦਿਖਾਈਏ ਵੀ ਯਾਰ ਜਿਹੜੇ ਪੰਜਾਬ ਦੇ ਮਿਹਨਤੀ ਲੋਕ ਆ, ਉਹ ਕਿੰਨੇ ਕੰਮ ਕਰ ਰਹੇ ਆ, ਹਨਾ, ਕੀ ਕੀ ਕੁਛ ਕਰ ਰਹੇ ਆ। ਆਪਣੇ ਪਿੰਡ ਹੁਣ ਮੇਲਾ ਚੱਲੀ ਜਾਂਦਾ, ਤੀਆਂ ਦਾ ਮੇਲਾ ਜਿਹੜਾ, ਭਗਵੰਤ ਮਾਨ ਸਰਕਾਰ ਵੱਲੋਂ ਲਾਇਆ ਹੈ ਨਾ, ਉਹਦੇ 'ਚ ਵੀ ਬੜੀਆਂ ਸਟਾਲਾਂ ਲੱਗੀਆਂ, ਬੜੇ ਲੋਕ ਆਉਂਦੇ ਆ ਉੱਥੇ ਆਪਦਾ ਕੰਮ ਲੈ ਕੇ, ਉਹ ਵੀ ਤੁਹਾਨੂੰ ਦਿਨੇ ਦਿਖਾਵਾਂਗੇ। ਵੀ ਕੰਮ ਕਰੋ ਹੈ ਨਾ। ਜਿਹੜਾ ਪੰਜਾਬ ਆਪਣਾ ਇਹ ਇਸ ਕਰਕੇ ਜਾਣਿਆ ਜਾਂਦਾ ਸੀਗਾ ਵੀ ਇੱਥੋਂ ਦੇ ਲੋਕ ਮਿਹਨਤੀ ਆ। ਬਾਬੇ ਨਾਨਕ ਨੇ ਸਾਨੂੰ ਇਹ ਸਿਧਾਂਤ ਦਿੱਤਾ ਸੀਗਾ, ਕਿਰਤ ਕਰੋ, ਪਹਿਲਾ ਸਿਧਾਂਤ ਆ ਕਿਰਤ ਕਰੋ, ਨਾਮ ਜਪੋ ਅਤੇ ਵੰਡ ਛਕੋ। ਇਹ ਪੰਜਾਬੀਆਂ ਦੀ ਪਛਾਣ ਸੀਗੀ। ਪੰਜਾਬੀ ਸੇਵਾਦਾਰ ਸੀਗੇ, ਦਰਿਆ ਦਿਲ ਹੈ ਨਾ, ਵੀ ਜਿਹੜੇ ਕਿਰਤ ਕਰਦੇ ਆ, ਹੱਥੀਂ ਮਿਹਨਤ ਕਰਦੇ ਆ, ਉਹ 'ਚੋਂ ਆਪਣੀ ਜਿਹੜਾ ਵੰਡ ਛਕਦੇ ਆ ਹੈ ਨਾ, ਹੋਰਾਂ ਲੋਕਾਂ ਦਾ ਵੀ ਢਿੱਡ ਭਰਦੇ ਆ। ਅਤੇ ਪੰਜਾਬ ਨੂੰ ਅੰਨਦਾਤੇ ਵਜੋਂ ਜਾਣਿਆ ਜਾਂਦਾ ਅੱਜ ਵੀ ਹੈ ਨਾ। ਅਤੇ ਆਪਣੀ ਉਹ ਪਛਾਣ ਗਵਾਈਏ ਨਾ ਬਈ, ਪੰਜਾਬ ਦੇ ਵਿੱਚ ਰਹਿ ਕੇ ਵਧੀਆ ਤਰੀਕੇ ਨਾਲ ਖੇਤੀ ਕਰੋ ਹੈ ਨਾ, ਆਪਣੀ ਖੇਤੀ ਨੂੰ ਬ੍ਰੈਂਡ ਬਣਾਓ ਹੈ ਨਾ, ਪਛਾਣ ਬਣਾਓ ਆਪਣੀ ਵੀ ਸਾਡੇ ਕੋਲ ਆਹ ਚੀਜ਼ ਦੀ ਖਾਸੀਅਤ ਆ। ਜਿਵੇਂ ਕੰਪਨੀਆਂ ਦੀ ਪਛਾਣ ਆ ਵੀ ਆਹ ਕੰਪਨੀ ਇਸ ਪ੍ਰੋਡਕਟ ਦੇ ਵਿੱਚ ਐਕਸਪਰਟ ਆ, ਸਾਡੀ ਵੀ ਪਛਾਣ ਹੋਣੀ ਚਾਹੀਦੀ ਆ ਵੀ ਬਈ ਇਹ ਕਿਸਾਨ ਆ, ਮੈਂ ਕਿਸਾਨ ਆ ਅਤੇ ਮੈਂ ਇਸ ਖੇਤੀ ਦੇ ਵਿੱਚ ਐਕਸਪਰਟ ਹੈਗਾ। ਠੀਕ ਆ ਬਈ, ਧੰਨਵਾਦ ਸਾਰਿਆਂ ਦਾ। ਬਾਕੀ ਗੱਲਾਂ ਬਾਤਾਂ ਬਹੁਤ ਹੋ ਗਈਆਂ, ਫੇਰ ਕਦੇ ਜੁੜਾਂਗੇ। ਅੱਜ ਦਿਨੇ ਆਪਾਂ 12 ਕੁ ਵਜੇ ਲਾਈਵ ਹੋਵਾਂਗੇ, ਤੁਹਾਨੂੰ ਮੇਲਾ ਦਿਖਾਵਾਂਗੇ ਆਪਣੇ ਪਿੰਡ ਦਾ। ਸਾਰੇ ਜਣੇ ਜ਼ਰੂਰ ਜੁੜਿਓ। ਧੰਨਵਾਦ।